ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਬੱਧਨੀ ਕਲਾਂ ਪਿੰਡ ਇੱਕ ਵੱਡਾ ਪਿੰਡ ਆ ਤੇ ਅੱਜ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਸੁਖਵੀਰ ਵੀਰ ਦੇ ਕੋਲੇ ਆਏ ਹੋਏ ਆ। ਵਪਾਰ ਲੈਣ ਦਾ ਬਾਈ ਦਾ ਕੰਮ ਆ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਤਿੰਨ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ। ਇੱਕ ਤਾਂ ਤੁਹਾਨੂੰ ਡੱਬੀ ਤੋਕੜ ਗੱਬਣ ਵੈੜ ਚੈੱਕ ਪਾਸ ਵਿਖਾਉਣੀ ਆ। ਇੱਕ ਤੁਹਾਨੂੰ ਮਿੱਤਰੋ ਵੀ ਘਰ ਦੇ ਵਿੱਚ ਜਿਵੇਂ ਕਹਿੰਦੇ ਨੇ ਥਾਂ ਥੋੜਾ ਤੇ ਮੰਜੇ ਦੇ ਵਿੱਚ, ਮੰਜੇ ਕੋ ਜਿੰਨੇ ਥਾਂ ਦੇ ਵਿੱਚ ਹੀ ਤੁਹਾਡੇ ਘਰੇ ਰਹੀ ਜਾਊਗੀ ਟੌਰਾਂ ਨਾਲ, ਤੇ ਦੁੱਧ ਇਹਨੇ 9-10 ਕਿਲੋ ਦੇਈ ਜਾਣਾ ਟੌਰਾਂ ਨਾਲ। ਵੈੜ ਵਿਖਾਉਣੀ ਆ ਜਰਸੀ ਕ੍ਰਾਸ, ਇਹ ਕੋਈ ਹਿਮਾਚਲ ਵਾਲੀ ਨਹੀਂਗੀ, ਇਹ ਇਧਰਲੇ ਅੰਗਾਂ ਦੇ ਵਿੱਚ ਹੀ ਪਲੀ ਹੋਈ ਆ ਕਿਉਂਕਿ ਇਹ ਕਰਮ ਵਾਲੀ ਦੇ ਵਿੱਚ ਕ੍ਰਾਸ ਆ ਤੇ ਦੁੱਧ ਵੀ ਇਹਨੇ ਮਈਆਂ ਵਰਗਾ ਦੇ ਦੇਣਾ। ਤੇ ਇੱਕ ਤੋਕੜ ਗੱਬਣ ਮੈਂ, ਤਿੰਨ ਜਾਨਵਰ ਹੋਣਗੇ। ਆਓ ਮਿਲਦੇ ਆ ਬਾਈ ਦੇ ਨਾਲ, ਕਰਦੇ ਆ ਮੁਲਾਕਾਤ। ਗਾਂ ਤੋਂ ਸ਼ੁਰੂਆਤ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਸੁਖਵੀਰ ਬਾਈ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ ਠੀਕ ਆ ਭਰਾ ਦੀਆਂ?
ਹਾਂਜੀ ਵੀਰੇ।
ਸੁਖਵੀਰ ਬਾਈ, ਵੈੜ ਕਿੰਨੇ ਚਿਰ ਦੀ ਗੱਭਣ ਤੇ ਕਿੱਥੋਂ ਲੈ ਆਇਆ ਲੱਭ ਕੇ?
ਇਹ ਵੀਰੇ 5.5 ਮਹੀਨੇ ਦੀ ਗੱਭਣ ਤੇ ਦੁੱਧ ਆਪਾਂ 10 ਕਿਲੋ 11 ਕਿਲੋ ਵੀ ਚਵਾ ਦਿਆਂਗੇ, ਪਰ ਹੁਣ 8 ਕਿਲੋ ਹੈ ਥੱਲੇ।
ਠੀਕ ਆ, ਹੁਣ 8 ਕਿਲੋ ਆ ਤੇ ਸੂਏ ਕਿੰਨਵੇਂ ਲਈ ਗੱਭਣ ਆ ਵੀਰੇ?
ਹਾਂ ਵੀਰੇ। ਇਹ ਵੀਰੇ ਦੂਜੇ ਸੂਏ ਲਈ ਬੱਚੀ ਗੱਭਣ ਹੈ।
ਦੂਜੇ ਸੂਏ ਲਈ ਗੱਭਣ ਆ।
ਹਾਂ, ਮਗਰ ਬੱਚੀ ਹੈ ਵੀਰੇ, 5.5 ਦੀ ਮਗਰ ਬੱਚੀ ਹੈ ਵੀਰੇ।
ਕਿੰਨੇ ਚਿਰ ਦੀ? 5.5 ਦੀ। ਅੱਛਾ, ਮਗਰ ਵੱਛੀ ਵੀ ਆ ਹੈ।
ਹਾਂ, ਆਪਾਂ ਨਾਲ ਹੀ ਦੇ ਦਿਆਂਗੇ ਵੀਰੇ।
ਠੀਕ ਆ ਬਾਈ, ਠੀਕ ਆ। ਵੱਛੀ ਵੀ ਮਗਰ ਚੰਗੀ ਆ ਹਨਾ।
ਹਾਂਜੀ ਵੀਰੇ।
ਤੇ ਬਾਈ ਫਿਰ ਮਿਲਦੀ ਬੱਚੇ ਤੇ ਹੀ ਆ?
ਨਹੀਂ ਵੀਰੇ, ਪਹਾੜੇ ਤੇ।
ਠੀਕ ਆ ਬਾਈ, ਠੀਕ ਆ ਵੀਰੇ। ਇਹ ਸਾਹਿਬ ਵੱਛੀ ਦਾ ਸਰਪ੍ਰਾਈਜ਼ ਜੇ ਹੋਰ ਕੋਈ ਹੁੰਦਾ ਤਾਂ ਲਾ ਲੈਣਾ ਸੀ ਹਨਾ।
ਹਾਂਜੀ ਵੀਰੇ।
5-7 ਹਜ਼ਾਰ ਦੀ ਤਾਂ ਵੱਛੀ ਵੀ ਵਿਕ ਜਾਣੀ ਯਾਰ।
ਬੈਕ ਜਾਣੀ ਹੈ ਵੀਰੇ, ਬੈਕ ਜਾਣੀ।
ਬਹੁਤ ਸੋਹਣਾ ਮੂੰਹ ਮੱਥਾ ਬੈਠਦਾ ਹਨਾ।
ਹਾਂਜੀ ਵੀਰੇ।
ਲੈ ਵੀ ਮਿੱਤਰੋ, 8 ਕਿਲੋ ਦੁੱਧ ਆ ਤੇ 5.5 ਮਹੀਨਿਆਂ ਦੀ ਗੱਭਣ ਲਿਆ ਵੀਰੇ।
ਚਵਾਈ ਬਹੁਤ ਚੰਗੀ ਲੱਗੀ ਵੀ ਆ ਬਾਈ ਬੈਠ ਨੂੰ ਪੂਰੀ ਵੀਰੇ, ਪੂਰੀ।
ਚੋਣ ਚਾਣ ਨੂੰ ਸੀਲ ਆ ਹੈ। ਠੀਕ ਆ ਬਾਈ, ਮੂੰਹ ਮੱਥੇ ਲੱਗਦੀ ਪੂਰੀ। ਮੰਨ ਲਓ ਵੱਡੇ ਬਾਈ ਜੇ ਕੋਈ ਤਿਆਰੀ ਦੇ ਵਿੱਚ ਪੂਰੀ ਸਾਂਭ ਗਿਆ ਨਾ ਤੇ ਵੈੜ ਮੰਨ ਲਓ 80-85 ਹਜ਼ਾਰ ਵਾਲੇ ਘਰਾਂ ਦੇ ਵਿੱਚ ਵੜ ਜਾਣਾ, ਕਿਉਂਕਿ ਇਹਨੇ ਫਿਰ ਰੁੱਤ ਬਹੁਤ ਚੰਗੀ ਦੇ ਵਿੱਚ ਤਿਆਰ ਹੋਣਾ। ਚੜ੍ਹਦੇ ਸਿਆਲ ਦੇ ਵਿੱਚ ਇਹਨੇ ਐਨ ਜਦੋਂ ਗਾਵਾਂ ਦੀ ਹਲ ਚੱਲ ਜੀ ਬਾਜ਼ਾਰ ਦੀ ਹੋਈ ਹੁੰਦੀ ਉਦੋਂ ਮੰਨ ਲਾ ਇਹਨੇ ਤਿਆਰ ਹੋਣਾ। ਵੈਸੇ ਗਾਵਾਂ ਦਾ ਬਾਜ਼ਾਰ ਐਤਕੀ ਟੁੱਟਿਆ ਵੀ ਨਹੀਂ, ਜੇ ਸੋਚੀਏ ਤਾਂ ਬੜਾ ਫਰਕ ਨਹੀਂ ਹੈਗਾ ਕਿਉਂਕਿ ਪਸ਼ੂ ਹੈ ਘੱਟ ਆ ਪਿੰਡਾਂ ਦੇ ਵਿੱਚ ਬਾਈ। 8 ਕਿਹਦਾ ਰੇਟ ਬਾਈ?
ਮੁੱਲ ਫੋਨ ਤੇ ਵੀਰੇ।
ਓਕੇ ਵੀਰੇ। ਤੇ 2 ਨੰਬਰ ਤੇ ਵੀਰੇ?
ਇਹਨੇ ਵੀਰੇ ਪਹਿਲਾ ਸੂਆ ਸੂਣਾ ਤੇ ਚਾਰ ਦੰਦ ਆ ਵੀਰੇ ਮੂੰਹ ਇਹ ਬੱਚੀ ਹੈ ਜੇ।
ਅੱਛਾ, 4 ਦੰਦ ਹੈ, ਥੱਲੋਂ ਬੜੀ ਚੰਗੀ ਆ ਯਾਰ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਇਹਨੂੰ ਨਜ਼ਰ ਨੁਜ਼ਰ ਤੋਂ ਬੰਨਦੀ ਮੇਰਾ ਬਾਈ ਕੁਝ ਹੈ।
ਹਾਂਜੀ ਵੀਰੇ।
ਇੱਕ ਗੱਲ ਹੈਗੀ ਸੁਖਵੀਰ ਬਾਈ, ਭਾਵੇਂ ਦੀ ਕਮਰੇ 'ਚ ਆਪ ਵੀ ਸੌਈ ਜਾਵੇ ਅਗਲਾ ਤੇ ਨਾਲ ਇੱਕ ਵੈੜ ਵੀ ਰੱਖ ਸਕਦੇ।
ਹਾਂ ਵੀਰੇ, ਬਾਕੀ ਚਵਾਈ ਬਹੁਤ ਚੰਗੀ ਹੈ, ਖਿੱਚਣ ਚਵਾਈ ਇਹਦੀ।
ਹਾਂ ਠੀਕ ਆ, ਇਹ ਗੱਲ ਹੈਗੀ ਭਾਵੇਂ ਇੱਕ ਕਮਰੇ 'ਚ ਆਪ ਰੱਖ ਕੇ ਤੇ ਨਾਲ ਰਹੀ ਜਾਵੇ ਹਨਾ।
ਹਾਂ,
ਥੱਲੋਂ ਵਾਕਈ ਉੱਡੀ ਆਪ ਆ ਜਿੱਡੀ ਆਪ ਥੱਲੋਂ ਬਣੀ ਲਿਆ।
ਥਾਣੀ ਵਾਲਾ ਸੋਹਣਾ ਲੱਗਿਆ ਵਾ ਬਾਈ, ਠੰਡੀ ਸੀ।
ਇਹ ਕਿੰਨੇ ਦੀ ਦੇ ਦੇਂਗੇ ਸੁਖਵੀਰ ਬਾਈ?
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਬਾਈ ਆਪਾਂ, ਕੋਈ ਨਹੀਂ ਦੇ ਦਿਆਂਗੇ ਆਪਾਂ।
ਇਹਨਾਂ ਦਾ ਦੱਸ ਦੇ ਯਾਰ, ਐ ਨਾ ਕਰ ਵੀਰਾ ਨਹੀਂ ਮੇਰਾ, ਇਹਨਾਂ ਦਾ ਦੱਸ ਦੇ ਬਾਈ ਫਿਰ।
ਇਹ 26,000 ਦੀ ਦੇ ਦਿਆਂਗੇ ਬਾਈ।
ਠੀਕ ਆ ਬਾਈ। ਲੈ ਵੀ ਮਿੱਤਰੋ, 26,000 ਦੀ ਦੇ ਦਾਂਗੇ ਬਾਈਆਂ ਦਾ। ਵੈੜ ਚੰਗੀ ਆ ਯਾਰ, ਕੋਈ ਮਾੜੀ ਨਹੀਂ, 10-12 ਕਿਲੋ ਦੁੱਧ ਦੇ ਦਿੰਦੇ। ਚੱਲ ਪਈ ਦੁੱਧ ਤੇ 12-13 ਤੇ ਵੀ ਜਾ ਕੇ ਖੜ ਜੂਗੀ, ਕਿਉਂਕਿ ਇਹਨੇ ਥੱਲੋਂ ਆਜੇ ਹੋਰ ਬਣ ਜਾਣਾ ਹਨਾ।
ਹਾਂ ਵੀਰੇ, ਬਹੁਤ ਚੰਗਾ ਥਣ ਵੀ।
ਠੀਕ ਆ। ਤੇ ਵੀਰੇ 3 ਨੰਬਰ ਤੇ ਮੈਂ ਜਿਹੜੀ ਬਾਈ,
ਉਹ ਵੀਰੇ 2.5 ਮਹੀਨੇ ਦੀ ਗੱਭਣ।
ਅੱਛਾ ਚੈੱਕ ਪਾਸ ਆ ਹੈ।
ਹਾਂ ਵੀਰੇ, ਦੁੱਧ 5 ਕਿਲੋ ਵੀਰੇ।
ਤੇ ਦੁੱਧ ਬਾਈ ਮਿਲਦੀ ਦੋਵੇਂ ਟਾਈਮ ਹੀ ਆ?
ਹਾਂ ਵੀਰੇ, ਦੋਨੇ ਟਾਈਮ ਮਿਲਦੀ ਆ ਵੀਰੇ।
ਕਿਵੇਂ ਮਿਲਦੀ ਆ ਵੀਰੇ?
ਆਪਣੇ ਕੋਲੇ ਇੱਕ ਟਾਈਮ ਟੀਕਾ ਲਵਾਇਆ, ਆਪਾਂ ਨਹੀਂ ਝੂਠ ਮਾਰਨਾ ਗਾ।
ਠੀਕ ਆ, ਉਹ ਉੱਪਰਾਂ ਦਾ ਕਰ ਹੀ ਜਾਂਦੀ ਆ।
ਹਾਂ ਵੀਰੇ,
ਤੇ ਦੁੱਧ ਤੇ ਹੋਰ ਵੱਧ ਜਾਣਾ, ਮੈਂ ਥੋੜੀ ਜਿਹੀ ਸੰਭੀ ਘੱਟ ਆ ਹਨਾ
ਚਾਰੂ ਬਥੇਰੀ ਆ ਵੀਰੇ, ਚਾਰੂ ਬਥੇਰੀ ਆ, ਖਾਂਦੀ ਬਥੇਰਾ।
ਹੈ। ਦੁੱਧ ਦੇ ਦੇਣਾ ਮੈਂ 7-8 ਕਿਲੋ ਹੀ
ਹਾਂ ਵੀਰੇ, ਦੇ ਦੇਣਾ। ਬਾਕੀ ਚਵਾਈ ਬਹੁਤ ਚੰਗੀ ਲੱਗੀ ਵੀ।
2.5 ਮਹੀਨਿਆਂ ਦੀ ਗੱਭਣ ਹੈ।
ਹਾਂ ਵੀਰੇ, ਚੈੱਕ ਪਾ ਦੇ।
ਠੀਕ ਆ ਬਾਈ, ਲਿਆ ਵੀਰੇ। ਇਹ ਕਿੰਨੇ ਦੀ ਦੇ ਦੇਂਗੇ ਉਸਤਾਦ?
ਇਹ 48,000 ਦੀ ਮੈਂ ਦੇ ਦਿਆਂਗੇ ਯਾਰ ਬਾਈ।
ਠੀਕ ਆ ਬਾਈ, ਫਿਰ ਤਾਂ ਕੋਈ ਮਾੜੀ ਨਹੀਂ ਯਾਰ। ਲੈ ਮਿੱਤਰੋ, ਝੋਟੀ ਚੰਗੀ ਆ, ਤੋਕੜ ਗੱਭਣ ਆ, 48,000 ਦੀ ਬਾਈ ਦਾ ਦੇ ਦਿਆਂਗੇ। ਤੇ ਦੁੱਧ ਵੀ 5 ਕਿਲੋ ਹੈਗਾ, 2.5 ਮਹੀਨਿਆਂ ਦੀ ਗੱਭਣ ਦੀ। ਲੈ ਮਿੱਤਰੋ, ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ। ਇਹ ਮੈਂ ਸੀ ਬਾਈ ਦੇ ਕੋਲੇ, ਮੈਂ ਦਾ ਭਾਅ ਠੀਕ ਆ, 48 ਚ ਮਾਨਤਾਨ ਖੁੱਲਾ ਕਰ ਦੇਗਾ ਬਾਈ।
ਹਾਂ ਵੀਰੇ, ਕਰ ਦਿਆਂਗੇ ਮਾਨ।
ਠੀਕ ਆ ਬਾਈ। ਤੇ ਲਾਲ ਵੈੜ ਦਾ ਮੁੱਲ 26,000 ਰੁਪਈਆ ਵਾ, ਤੇ ਆਹ ਵੈੜ ਦਾ ਮੁੱਲ ਜਿਹੜਾ ਬਾਈ ਫੋਨ ਤੇ ਤੈਅ ਕਰੂਗਾ, ਹੋਊਗਾ ਇਹਦਾ ਵੀ ਰੇਟ ਜਾਇਜ਼ ਹੀ ਬਾਈ, ਕੋਈ ਬਾਹਲਾ ਨਹੀਂ ਹੁੰਦਾ ਵੀ 70-80 ਹਜ਼ਾਰ ਨਹੀਂ ਮੰਗਦਾ ਬਾਈ। ਇਹ ਤੁਹਾਨੂੰ ਮੈਂ ਵੀ ਦੱਸ ਦਿੰਦਾ ਵੀ ਮੰਨ ਲਓ ਤੁਸੀਂ ਆਈਡੀਆ ਆ ਬਾਈ ਕਿੰਨਾ ਹੋਊਗਾ ਰੇਟ ਮਾੜਾ ਦੱਸ ਸਕਦਾ ਹੈਂ?
ਕੋਈ ਨਹੀਂ, ਕਰ ਲਾਂਗੇ ਵੀਰੇ, ਆਪਾਂ ਕਰ ਲਾਂਗੇ ਫੋਨ ਤੇ।
ਠੀਕ ਆ, ਫੋਨ ਤੇ ਬਾਈ ਬਾਈ ਨਾਲ ਕਰ ਲਿਓ ਗੱਲਬਾਤ, ਕਿਉਂਕਿ ਇਹ ਵੈੜ ਆ ਜਿਹੜੀ ਇਹਦੇ ਮਗਰ ਵੱਛੀ ਵੀ 5-7 ਹਜ਼ਾਰ ਦੀ ਮਿੱਤਰੋ, ਬਹੁਤ ਸੋਹਣੀ। ਤੇ ਆਹ ਇੱਕ ਤੁਹਾਨੂੰ ਐਂਡ ਤੇ ਦਿਖਾ ਦਿੰਦੇ ਆ ਬੂਰੀ ਦਾ ਤੋਹਫਾ। ਇਹ ਬਾਈ ਫਿਰ ਕਿੰਨੇ ਦੀ ਦੇ ਦਈਏ?
ਇਹ ਆਪਾਂ ਵੀਰੇ ਮੁੱਲ ਜਿੰਨਾ ਮਰਜ਼ੀ ਕਰੇ, 17,000 ਦੀ ਕੱਟੀ ਦੇ ਦਿਆਂਗੇ।
17,000 ਦੀ।
ਹਾਂ ਦੇ, ਬਹੁਤ ਚੰਗੀ ਹੈ ਵੀਰੇ।
ਝੋਲੀ ਝਾਲੀ ਦੀ ਚੰਗੀ ਆ ਹਨਾ, ਪਿਓਰ ਬੂਰੀ ਆ ਹਨਾ ਬਾਈ।
ਹਾਂਜੀ ਵੀਰੇ।
ਬੰਨਦੇ ਵੀ ਨੇ। ਨੰਬਰ ਹੈਗਾ ਬਾਈ ਦਾ 94633 19970, 94633 19970, 94633 19970, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ। ਧੰਨਵਾਦ, ਸ਼ੁਕਰੀਆ।